ਅੱਜ ਅਸੀਂ ਪਹੁੰਚੇ ਹਾਂ ਜੀ ਗੁਰਦਾਸਪੁਰ ਦੇ ਸ਼ਹਿਰ ਕਾਹਨੂੰਵਾਨ। ਸੋ ਗੁਰਦਾਸਪੁਰ ਦੇ ਸ਼ਹਿਰ ਕਾਹਨੂੰਵਾਨ ਗੁਫਾ ਵਾਲਾ ਮੰਦਿਰ ਇੱਕ ਬੜਾ ਜਿਹੜਾ ਜੀ ਮਸ਼ਹੂਰ ਮੰਦਿਰ ਹੈ ਜੀ, ਇਤਿਹਾਸਿਕ ਔਰ ਪ੍ਰਾਚੀਨ ਮੰਦਿਰ ਹੈ ਜੀ। ਸੋ ਉਸ ਮੰਦਿਰ ਤੁਹਾਨੂੰ ਅੱਜ ਲੈ ਕੇ ਆਏ ਹਾਂ, ਇਸ ਮੰਦਿਰ ਦਾ ਇਤਿਹਾਸ ਜਾਣਾਂਗੇ ਜੀ। ਸੋ ਸ਼੍ਰੀ ਜੋਗੀਨਾਥ, ਸ਼੍ਰੀ ਜੋਗੀ ਰਾਜ ਭਗਵਾਨ ਨਾਰਾਇਣ ਠਾਕੁਰ ਦੁਆਰਾ ਵੀ ਕਿਹਾ ਜਾਂਦਾ ਜੀ। ਪੰਡੋਰੀ ਧਾਮ ਦੀ ਇਹ ਇੱਕ ਸ਼ਾਖਾ ਵਾ ਜੀ ਅਸੀਂ। ਸੋ ਗੁਫਾ ਵਾਲਾ ਮੰਦਿਰ ਇਹਨੂੰ ਕਿਹਾ ਜਾਂਦਾ ਜੀ, ਪਵਿੱਤਰ ਗੁਫਾ ਵਾ ਇੱਥੇ ਜੀ। ਸੋ ਭਗਵਾਨ ਨਾਰਾਇਣ ਜੀ ਦਾ ਦੁਆਰਾ ਵਾ ਜੀ ਔਰ ਝੋਲੀਆਂ ਭਰ ਦਿੰਦੇ ਆ ਜੀ। ਸ਼ਰਧਾਲੂ ਖਾਲੀ ਹੱਥ ਹੁੰਦੇ ਆ ਔਰ ਝੋਲੀਆਂ ਜਿਹੜੀਆਂ ਭਗਵਾਨ ਜੀ ਭਰ ਦਿੰਦੇ ਆ। ਸੋ ਦੂਰ ਦੂਰ ਤੋਂ ਸ਼ਰਧਾਲੂ ਜਿਹੜੇ ਦਰਬਾਰ 'ਚ ਆਉਂਦੇ ਨੇ। ਕੁਝ ਸਮਾਂ ਅਸੀਂ ਪਹਿਲੇ ਵੀ ਇੱਥੇ ਆਏ ਸੀ, ਉਸ ਸਮੇਂ ਜਿਹੜਾ ਜੀ ਡਿਵੈਲਪਮੈਂਟ ਇੰਨੀ ਨਹੀਂ ਸੀ ਹੈਗੀ, ਮਤਲਬ ਵੀ ਗੁਫਾ ਇੱਕ ਇੱਕ ਹੁੰਦੀ ਸੀ ਇਕੱਲੀ ਜਾਂ ਇੱਕ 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 ਅੱਧਾ ਕਮਰਾ ਸੀ ਇੱਥੇ। ਪਰ ਹੁਣ ਜਿਹੜਾ ਵਾ ਜੀ ਮਹਾਰਾਜ ਰਘੁਬੀਰ ਦਾਸ ਜੀ ਨੇ, ਪੰਡੋਰੀ ਵਾਲੇ ਮਹਾਰਾਜ ਜਿਹੜੇ ਨੇ ਜੀ, ਉਹਨਾਂ ਵੱਲੋਂ ਜਿਹੜੀ ਆ ਬਹੁਤ ਜ਼ਿਆਦਾ ਡਿਵੈਲਪਮੈਂਟ ਕੀਤੀ ਗਈ ਹੈ ਜੀ। ਸੋ ਇਹ ਸਾਰੀ ਡਿਵੈਲਪਮੈਂਟ ਜਿਹੜੀ ਆ ਮਹਾਰਾਜ ਨੇ ਕੀਤੀ ਆ ਔਰ ਬਹੁਤ ਹੀ ਸੁੰਦਰ ਰੂਪ ਦਿੱਤਾ ਗਿਆ ਵਾ ਜੀ। ਸੋ ਤੁਹਾਨੂੰ ਜਿਹੜਾ ਵਾ ਜੀ ਇੱਕ ਇੱਕ ਤਸਵੀਰ ਤੁਹਾਡੇ ਨਾਲ ਸਾਂਝੀ ਕਰਾਂਗੇ, ਮਹਾਰਾਜ ਭਗਵਾਨ ਦਾ ਦਰਸ਼ਨ ਵੀ ਕਰਾਵਾਂਗੇ ਜੀ। ਸੋ ਉਸ ਤੋਂ ਪਹਿਲਾਂ ਜਿਹੜਾ ਵਾ ਜੀ ਇਸ ਮੰਦਿਰ ਦਾ ਇਤਿਹਾਸ ਜਿਹੜਾ ਉਹ ਜਾਣਦੇ ਆ, ਜਿਹੜੇ ਇੱਥੇ ਭਾਜੀ ਨੇ ਸੇਵਾਦਾਰ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਭਾਜੀ ਰਾਮ ਰਾਮ ਜੀ।
ਜੈ ਸ਼੍ਰੀ ਰਾਮ।
ਭਾਈ ਭਾਜੀ ਇੱਧਰ ਆ ਜਾਓ ਥੋੜ੍ਹਾ ਜਿਹਾ। ਅੱਛਾ ਭਾਜੀ, ਥੋੜ੍ਹਾ ਮੰਦਿਰ ਬਾਰੇ, ਇਤਿਹਾਸ ਬਾਰੇ ਔਰ ਇਹ ਜਿਹੜੇ ਬ- ਮੂਰਤੀਆਂ ਜਿਹੜੀਆਂ ਸਥਾਪਿਤ ਕੀਤੀਆਂ ਗਈਆਂ ਜੀ, ਇਹਨਾਂ ਬਾਰੇ ਵੀ ਥੋੜ੍ਹਾ ਚਾਨਣਾ ਪਾਇਓ ਜੀ।
ਹਾਂਜੀ, ਦੇਖੋ ਜੀ, ਪਹਿਲੇ ਤੇ ਮੈਂ ਆਪਣੇ ਗੁਰੂ ਮਹਾਰਾਜ ਦੀ ਕਿਰਪਾ ਦੇ ਸਦਕੇ ਪੰਡੋਰੀ ਧਾਮ ਦੀ ਜੈ ਬੁਲਾਊਂ। ਫਿਰ ਮਹਾਰਾਜ ਦੀ ਕਿਰਪਾ ਸਦਕੇ, ਗੁਫਾ ਵਾਲੇ ਦੀ ਮਹਾਰਾਜ ਦੀ ਕਿਰਪਾ ਸਦਕੇ ਇਹਨਾਂ ਦਾ ਜਨਮ ਜਿਹੜਾ ਕਿ ਨਹੀਂ, ਇਹ ਬਾਬੇ ਮੰਡੀ ਵਾਲੇ ਤਾਰਾਨਾਥ ਦੀ ਕਿਰਪਾ ਦੇ ਨਾਲ ਹੋਇਆ।
ਹੂੰ
ਇਹਨਾਂ ਦੇ ਮਾਤਾ ਪਿਤਾ ਦੀ ਦਾ ਨਾਮ ਤੋਤਾ ਔਰ ਮੈਨਾ ਸੀ।
ਹੂੰ
ਉਹਨਾਂ ਦੀ ਕਿਰਪਾ ਸਦਕੇ ਇਹਨਾਂ ਦਾ ਜਨਮ ਹੋਇਆ ਸ਼੍ਰੀ ਭਗਵਾਨ ਜੀ ਮਹਾਰਾਜ ਗੁਫਾ ਵਾਲੇ ਦਾ।
ਹੂੰ
ਹਾਂ, ਲਗਭਗ ਇਹਨਾਂ ਦੇ ਮਾਤਾ ਪਿਤਾ ਦੀ ਸੱਤਰ ਪਝੱਤਰ ਸਾਲ ਦੀ ਉਮਰ ਸੀ।
ਹੂੰ
ਉਹਨਾਂ ਦੀ ਕਿਰਪਾ ਸਦਕੇ ਇਹਨਾਂ ਦਾ ਜਨਮ ਹੋਇਆ।
ਇਹ ਇਹ ਮਾਤਾ ਪਿਤਾ ਜੀ ਦਾ ਜਿਹੜਾ ਵਾ ਜੀ ਮੂਰਤੀ ਜਿਹੜੀ?
ਹਾਂ, ਇਹ ਇਹਨਾਂ ਦੇ ਮਾਤਾ ਪਿਤਾ ਜੀ, ਉਹ ਇਹਨਾਂ ਦਾ ਬਾਲ ਰੂਪ ਸ਼੍ਰੀ ਭਗਵਾਨ ਜੀ ਮਹਾਰਾਜ ਦਾ।
ਦੇਖੋ, ਇਹ ਮਹਾਰਾਜ ਭਗਵਾਨ ਜੀ ਦਾ ਜਿਹੜਾ ਬਾਲ ਉਮਰ ਦੀ ਜਿਹੜੀ ਤੁਹਾਡੇ ਸਾਹਮਣੇ ਅਸੀਂ ਦਿਖਾ ਰਹੇ ਹਾਂ ਜੀ, ਦਰਸ਼ਨ ਕਰਾ ਰਹੇ ਹਾਂ, ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਮਹਾਰਾਜ ਦੇ ਤੁਹਾਨੂੰ ਅਸੀਂ ਦਰਸ਼ਨ ਕਰਾ ਰਹੇ ਹਾਂ ਔਰ ਮਾਤਾ ਪਿਤਾ ਜੀ ਜਿਹੜੇ ਨਾਲ ਨੇ ਜੀ।
ਨਾਲ ਆ।
ਹਾਂਜੀ।
ਫਿਰ ਮਹਾਰਾਜ ਇਹਨਾਂ ਨੇ ਇੱਥੇ ਬਹੁਤ ਤਪ ਕੀਤਾ।
ਹੂੰ
ਤਪ ਕਰਨ ਦੇ ਬਾਵਜੂਦ ਇੱਥੇ ਖੇਲਦੇ ਵੀ ਹੁੰਦੇ, ਛੋਟ ਬਾਲ ਹੀ ਨਾ ਇਹ।
ਹੂੰ ਹੂੰ
ਇਹ ਖੇਲਦੇ ਸੀ ਤੇ ਇੱਧਰੋਂ ਹਿਮਾਚਲ ਚੋਂ ਊਠਾਂ ਤੇ ਦੇਸੀ ਖੰਡ ਲੱਦੀ ਦੀ ਉਹ ਲਾਹੌਰ ਜਾ ਰਹੇ ਸੀ।
ਹੂੰ ਜੀ।
ਇਹਨਾਂ ਨੇ ਕਿਹਾ ਵੀ ਭਾਈ ਊਠਾਂ ਵਾਲਿਓ, ਕੀ ਲੱਦਿਆ ਦਾ?
ਹਾਂ।
ਗਰਮੀ ਬਹੁਤ ਹੀ। ਉਹ ਵਿਚਾਰੇ ਗਰਮੀ ਦੇ ਮਾਰੇ ਕਹਿੰਦੇ, ਕੀ ਲੱਦਿਆ ਦਾ ਯਾਰ, ਅਸੀਂ ਲੱਦੀ ਦੀ ਉਹ ਰੇਤ ਲੱਦੀ ਜੀ।
ਹਾਂ।
ਇਹਨਾਂ ਨੇ ਕਿਹਾ, ਆਖੋ ਮੁੜਿਓ ਰੇਤ। ਉਹ ਰੇਤ ਬਣ ਗਈ, ਉਹਨਾਂ ਵਪਾਰੀਆਂ ਨੂੰ ਤੇ ਨਹੀਂ ਪਤਾ। ਜਦੋਂ ਲਾਹੌਰ ਜਾ ਕੇ ਉਹਨਾਂ ਨੇ ਸੱਟ ਕੱਟੀ ਨਾ ਇੱਕ, ਉਹਦੇ ਵਿੱਚ ਉਹ ਰੇਤਾ ਨਿਕਲੀ।
ਹਾਂ।
ਉਹ ਜਿਹੜੀ ਲੇਬਰ ਸੀ ਨਾ, ਉਹ ਕਹਿੰਦੇ, ਯਾਰ ਅਸੀਂ ਚੰਗੇ ਭਲੇ ਅੱਖਾਂ ਵਾਲੇ ਹਾਂ ਤੇ ਤੁਸੀਂ ਰੇਤ ਹੀ ਵੇਚਣ ਲੱਗੇ ਹੋ।
ਹਾਂ। ਹਾਂ।
ਇਸ ਵਪਾਰੀਆਂ ਨੂੰ ਤੇ ਫਿਰ ਇੱਕ ਚ ਉਹਦੇ ਵਿਚਾਰੇ ਨੂੰ ਉਹ ਤੇ ਨਿਦਾਨ ਹੀ ਹੋ ਗਿਆ ਵੀ ਇਹ ਕੀ ਬਣਿਆ ਵੇ।
ਬਣ ਕੇ ਗਿਆ।
ਫਿਰ ਜਿਹੜਾ ਉਹਦਾ ਸੇਠ ਸੀਗਾ, ਆੜ੍ਹਤੀਆ ਸੀ, ਉਹ ਆਇਆ, ਉਹਨੂੰ ਪੁੱਛਿਆ ਵੀ ਕੀ ਗੱਲ ਆ? ਉਹਨੂੰ ਪਾਣੀ ਪੂਣੀ ਪਿਲਾਇਆ, ਠਾਲਿਆ। ਕਹਿਣ ਲੱਗਾ ਵੀ ਕੋਈ ਸੰਤ ਨਾਲ ਲੜਿਆ ਤੂੰ? ਕਹਿੰਦਾ ਨਹੀਂ ਮਹਾਰਾਜ, ਇੱਕ ਕਾਹਨੂੰਵਾਨ ਕਸਬਾ ਸੀ, ਛੋਟੇ ਛੋਟੇ ਬੱਚੇ ਖੇਡਦੇ ਸੀ, ਉਹਨਾਂ ਨੇ ਮੈਨੂੰ ਪੁੱਛਿਆ ਵੀ ਭਾਈ ਕੀ ਲੱਦਿਆ ਊਠਾਂ ਵਾਲਿਓ? ਤੇ ਮੈਂ ਕਿਹਾ ਵੀ ਇੱਥੇ ਰੇਤ ਲੱਦੀ ਦੀ ਆ। ਉਹਨਾਂ ਨੇ ਕਿਹਾ ਸੀ ਵੀ ਆਖੋ ਮੁੜਿਓ ਰੇਤ, ਤੇ ਆਹ ਰੇਤ ਬਣ ਗਈ। ਉਹਨ ਸੇਠ ਨੇ ਮੁੜ ਕੇ ਊਠਾਂ ਤੇ ਉਹੋ ਹੀ ਸੱਟਾਂ ਲਦਾ ਕੇ ਇੱਥੇ ਭੇਜੀਆਂ। ਇਹ ਫਿਰ ਬਾਲ ਰੂਪ 'ਚ ਬੱਚੇ ਹੀ ਖੇਲ ਰਹੇ ਸੀ। ਇਹਨਾਂ ਨੇ ਕਿਹਾ ਭਾਈ ਊਠਾਂ ਵਾਲਿਓ ਕੀ ਲੱਦਿਆ ਦਾ? ਕਹਿੰਦੇ ਜੀ ਲੱਦੀ ਦੀ ਅਸੀਂ ਖੰਡ। ਉਹਨਾਂ ਨੇ ਕਿਹਾ ਵੀ ਆਖੋ ਮੁੜਿਓ ਖੰਡ। ਉਹ ਜਿਹੜੇ ਲਾਹੌਰ ਛੱਟਾਂ ਖੋਲੀਆਂ, ਉਹ ਮਰੇ ਖੰਡ
ਉਹ ਖੰਡ ਬਣ ਗਈ।
ਖੰਡ ਬਣ ਗਈ।
ਬਣ ਗਈ।
ਵਾਹ ਜੀ ਵਾਹ।
ਜਿਹੜੇ ਖੰਡ ਬਣ ਗਈ, ਬਹੁਤ ਪੈਸੇ ਬਚੇ। ਊਠਾਂ ਵਾਲੇ ਉਦੋਂ ਇਤਿਹਾਸ ਦੱਸਦਾ, ਉਹ ਕਹਿੰਦੇ ਵੀ ਅਸੀਂ ਪੰਜਾਹ ਸਾਲ ਲਗਭਗ ਅਸੀਂ ਵਪਾਰ ਕੀਤਾ, ਪਰ ਇੰਨਾ ਕੁ ਰੁਪਈਆ ਬਚ ਗਿਆ ਸਾਨੂੰ ਇਹਨਾਂ ਦੇ ਕੌਤਕ ਨਾਲ, ਕਮਾਲ ਹੀ ਹੋ ਗਈ।
ਹੂੰ
ਛੇ ਸੱਤ ਜਾਣੇ ਊਠਾਂ ਵਾਲੇ ਸੀ, ਉਹਨਾਂ ਨੇ ਇੱਕ ਜਾਣੇ ਨੇ ਕਿਹਾ ਵੀ ਉਹ ਜਿਹੜੇ ਬੱਚੇ ਸੀ ਉਹ ਰੱਬ ਦਾ ਰੂਪ ਆ, ਚਲੋ ਉਹਨਾਂ ਨੂੰ ਵੀ ਵਿੱਚੋਂ ਮਾਇਆ ਦਈਏ।
ਹੂੰ ਹੂੰ
ਜਿਹੜੇ ਇੱਥੇ ਆਏ ਪਹਿਲੋਂ ਤੇ ਲੱਭੇ ਨੇ, ਇਹਨਾਂ ਦੇ ਮਾਤਾ ਪਿਤਾ ਕੋ ਗਏ ਵੀ ਮਾਤਾ ਜੀ ਤੁਹਾਡਾ ਬੱਚਾ ਬੜਾ ਹੋਣਹਾਰ ਆ ਤਾਂ ਮਾਇਆ ਲੈ ਲਓ।
ਹੂੰ
ਕਹਿੰਦੇ ਨਹੀਂ ਬਈ।
ਹੂੰ
ਫਿਰ ਚਲੋ ਇਹ ਮਹਾਰਾਜ ਭਗਵਾਨ ਜੀ ਲੱਭ ਗਏ। ਬੜਾ ਇਹਨਾਂ ਨੇ ਇਹਨਾਂ ਦੇ ਨਾਲ ਕੀਤਾ, ਹੱਥ ਜੋੜ ਕੇ ਵੀ ਮਹਾਰਾਜ ਜੀ ਤੁਸੀਂ ਪੈਸੇ ਲੈ ਲਓ।
ਹੂੰ ਆ ਜਾਓ, ਹਾਂਜੀ।
ਕਹਿੰਦੇ ਵੀ ਪੈਸਾ ਨਹੀਂ ਲੈਣਾ।
ਹੂੰ
ਬੜੇ ਇਹਨਾਂ ਦੀ ਆਪੋ 'ਚ ਗੱਲਬਾਤ ਹੋਈ ਪਰ ਨਹੀਂ ਮੰਨੇ।
ਹੂੰ
ਕਹਿੰਦੇ ਜੇ ਤੁਸੀਂ ਬੜਾ ਖਰਚਣਾ ਨਾ ਤੇ ਆਉਂ ਕਰੋ, ਮੈਨੂੰ ਤਪ ਸਥਾਨ ਗੁਫਾ ਮੰਦਰ ਜਿਹੜਾ ਸਾਡਾ ਕਿ ਨਹੀਂ ਉਹ ਬਣਾ ਦਿਓ, ਬਾਕੀ ਆਪਣੇ ਬੱਚਿਆਂ ਨੂੰ ਪੜ੍ਹਾਓ ਲਿਖਾਓ, ਕੋਠੇ ਮਕਾਨ ਪਾਓ, ਮਾਇਆ ਨੂੰ ਹੱਥ ਨਹੀਂ ਲਾਣਾ।
ਹੂੰ ਉਹ ਬਣਾ ਦਿਓ। ਵਾਹ ਜੀ ਵਾਹ। ਹੂੰ
ਇਹ ਮਹਾਰਾਜ ਤਪ ਸਥਾਨ ਉਦੋਂ ਦਾ ਗੁਫਾ ਮੰਦਰ ਦਾ ਇਹ ਊਠਾਂ ਵਾਲੇ ਬਣਾ ਕੇ ਗਏ।
ਸਥਾਪਿਤ। ਵਾਹ ਜੀ ਵਾਹ ਵਾਹ। ਇਹ ਇਹ ਭਾਜੀ ਕਿੰਨਾ ਕੁ ਸਮਾਂ ਪੁਰਾਣੀ ਗੱਲ ਇਹ ਕਰ ਰਹੇ ਹਾਂ?
ਇਹ ਕਮ ਸੇ ਕਮ ਜੀ ਕੋਈ ਸਾਢੇ ਪੰਜ ਕੁ ਸੌ ਸਾਲ, ਪੌਣੇ ਛੇ ਸੌ ਕੁ ਸਾਲ ਦੀ ਗੱਲ ਹੋ ਗਈ।
ਹਾਂ, ਵਾਹ ਜੀ ਵਾਹ ਵਾਹ।
ਹਾਂਜੀ।
ਅੱਛਾ, ਇਹ ਦੇਖੋ ਇਤਿਹਾਸ ਜਿਹੜਾ ਤੁਹਾਨੂੰ ਦਿਖਾ ਰਹੇ ਹਾਂ ਜੀ, ਔਰ ਇਹ ਗੁਫਾ ਵਾਲਾ ਮੰਦਿਰ ਤਾਂ ਹੀ ਕਿਹਾ ਗਿਆ ਵਾ। ਸੋ ਹੋਰ ਵੀ ਜਿਹੜਾ ਵਾ ਬਹੁਤ ਡੂੰਘਾ ਇਤਿਹਾਸ ਆ ਮੰਦਿਰ ਦਾ, ਉਹ ਵੀ ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰਦੇ ਹਾਂ ਔਰ ਉਹਦੇ ਬਾਰੇ ਵੀ ਜਾਣਕਾਰੀ ਭਾਜੀ ਉਹਨਾਂ ਕੋਲ ਲਵਾਂਗੇ। ਸੋ ਦੇਖੋ ਤੁਸੀਂ, ਇਹ ਮੈਂ ਕੈਮਰਾਮੈਨ ਨੂੰ ਇੱਧਰ ਆਓ ਭਾਜੀ, ਇੱਥੋਂ ਸ਼ਾਟ ਲਓ, ਦਿਖਾਓ ਤੁਸੀਂ ਜਰਾ ਭਾਜੀ। ਇਹ ਇਹਦੇ ਬਾਰੇ ਥੋੜ੍ਹਾ ਪਾਇਓ ਚਾਹਨਾ, ਇਹ ਜਿਹੜਾ ਸਟੈਚੂ ਬਣਾਇਆ ਵਾ, ਜਿਹੜੀਆਂ ਮੂਰਤੀਆਂ ਸਥਾਪਿਤ
ਇਹ ਦੇਖੋ ਜੀ, ਇਹ ਸਾਡੇ ਮਹਾਰਾਜ ਭਗਵਾਨ ਜੀ ਗੁਫਾ ਵਾਲੇ ਤੂੰਬੀ ਵਾਲੇ ਜਿਹੜੇ ਆ, ਉਹ ਇਹਨਾਂ ਦੇ ਪਰਲੇ ਪਾਸੇ ਚੇਲੇ ਸ਼੍ਰੀ ਨਰਾਇਣ ਜੀ ਮਹਾਰਾਜ।
ਜੀ, ਵਾਹ ਜੀ ਵਾਹ। ਅੱਛਾ ਜੀ।
ਪਹਿਲੀ ਗੱਦੀ ਦੇ ਐਹਲੇ ਮੌਕੇ ਦੇ ਉੱਤੇ ਦਰਬਾਰ ਸ਼੍ਰੀ ਪੰਡੋਰੀ ਧਾਮ ਦੇ ਪਹਿਲੀ ਗੱਦੀ ਇਹਨਾਂ ਨੂੰ ਮਿਲੀ ਮਹਾਰਾਜ ਸ਼੍ਰੀ ਨਰਾਇਣ ਮਹਾਰਾਜ ਨੂੰ।
ਹਾਂ, ਵਾਹ ਜੀ ਵਾਹ।
ਇਹ ਆਪਣੇ ਇਹਨਾਂ ਨੂੰ ਕਹਿ ਗਏ ਵੀ ਤੁਸੀਂ ਮੌਨ ਧਾਰ ਲੈਣਾ, ਬੋਲਣਾ ਨਹੀਂ ਕਿਸੇ ਨਾਲ।
ਹਾਂ,
ਜਹਾਂਗੀਰ ਦਾ ਉਦੋਂ ਰਾਜੇ ਮੁਸਲਮਾਨ ਦਾ ਰਾਜ ਸੀ।
ਠੀਕ ਹੈ।
ਇਹ ਚੱਲ ਗਏ ਆਪਣੇ ਜਾਂਦੇ ਹੁੰਦੇ ਸੀ ਯਾਤਰਾ ਤੇ।
ਪੰਡੋਰੀ ਦਾ ਪਾਂਡਵਾਂ ਦਾ ਜੰਗਲ ਸੀ,
ਹਾਂ,
ਆਹੋ,
ਉੱਥੇ
ਹਾਂਜੀ ਹਾਂਜੀ।
ਤੇ ਇਹ ਫਿਰ ਮਹਾਰਾਜ ਨਰਾਇਣ ਜੀ ਉੱਥੇ ਬੈਠੇ ਤਪ ਕਰ ਰਹੇ,
ਬਿਠਾਏ।
ਹੂੰ
ਤੇ ਇਹ ਜਹਾਂਗੀਰ ਆਇਆ।
ਹੂੰ
ਜਹਾਂਗੀਰ ਨੇ ਕਿਹਾ ਓਏ ਨਾਲ ਉਹਦੇ ਨੌਕਰ ਚੋਕਰ ਦੇਖੋ, ਇਹ ਕਿਹੋ ਜਿਹਾ ਬਾਬਾ, ਇਹਨੂੰ ਕੋਈ ਰਾਮ ਰਾਮ ਕੋਈ ਨਮਸਕਾਰ ਕੋਈ ਕਹੀ ਨਹੀਂ ਮੈਨੂੰ, ਚਲੋ ਇਹਨੂੰ ਫੜੋ ਤੇ ਲਾਹੌਰ ਲੈ ਚੱਲੋ।
ਹਾਂ, ਹਾਂ,
ਤੇ ਜਿਹੜੇ ਲਾਹੌਰ ਦਾ ਨਾਂ ਲਿਆ ਵੀ ਇਹ ਬਾਬਾ ਬੋਲੇਗਾ, ਇਹ ਬੋਲਿਆ ਨਹੀਂ, ਇਹ ਗੁਰੂਆਂ ਦੀ ਆਗਿਆ ਦਾ ਪਾਲਣ ਕਰਨ ਦਿਆ ਸੀ।
ਬਿਲਕੁਲ ਬਿਲਕੁਲ।
ਇਹ ਮਹਾਰਾਜ ਇਸ ਵੇਲੇ ਜਿਹੜੀ ਤਸਵੀਰ ਆ, ਛੇ ਸੱਤ ਪਿਆਲੇ ਜ਼ਹਿਰ ਦੇ ਪਿਲਾਏ।
ਹੂੰ ਵਾਹ ਜੀ ਵਾਹ।
ਜਿਹੜੇ ਛੇ ਪਿਆਲੇ ਜ਼ਹਿਰ ਦੇ ਪਿਲਾਤੇ ਨਾ, ਜਹਾਂਗੀਰ ਮੌਕੇ ਦਾ ਆ, ਫੋਟੋ ਵਾਲੇ ਵੀ ਦੇਖਣ ਦੇ ਆ।
ਇਹ ਤੇ ਇੱਕ ਵਾਰ ਤਸਵੀਰਾਂ ਦਿਖਾਓ ਮਹਾਰਾਜ ਜਹਾਂਗੀਰ ਦੀਆਂ ਜੀ।
ਹਾਂ, ਆ ਹਾਂ।
ਇਹ ਜਹਾਂਗੀਰ ਆ ਜੀ। ਇਹ ਜਿਹੜੇ ਬੈਠੇ ਦੇ ਆ ਜਹਾਂਗੀਰ ਨੇ, ਔਰ ਇਹ ਜ਼ਹਿਰ ਦੇ ਪਿਆਲੇ ਜਿਹੜੇ ਆ ਜੀ
ਉਹ ਪਿਲਾ ਰਿਹਾ ਨੌਕਰ ਉਹਦਾ ਜਹਾਂਗੀਰ ਦਾ।
ਤੇ ਉਹ ਅੱਗੇ ਨੌਕਰ ਦੇਖੋ ਜਿਹੜਾ ਜੀ ਉਹ ਪਿਲਾ ਰਿਹਾ।
ਛੇ ਪਿਆਲੇ ਜ਼ਹਿਰ ਦੇ ਪੀ ਗਏ ਜੀ ਇਹ।
ਹਾਂ।
ਇਹਨਾਂ ਨੂੰ ਹੋਇਆ ਕੁਛ ਨਹੀਂ।
ਹਾਂ।
ਮਗਰ ਇਹਨਾਂ ਦੇ ਆਸ਼ੀਰਵਾਦ ਸ਼੍ਰੀ ਭਗਵਾਨ ਮਹਾਰਾਜ ਦਾ ਹੈਗਾ ਸੀ।
ਹੂੰ।
ਜਹਾਂਗੀਰ ਨੇ ਇਹੋ ਕਰਨਾ, ਜਦੋਂ ਜ਼ਹਿਰਲਾ ਪਾਰ ਦਾ ਪਿਲਾ ਦੇਣਾ ਤੇ ਕਹਿਣਾ ਵੀ ਹਾਂ ਮਰ ਗਿਆ ਉਹ।
ਹਾਂ।
ਕਹਿੰਦੇ ਮਹਾਰਾਜ ਕੱਖ ਨਹੀਂ ਹੋਇਆ। ਕਹਿੰਦੇ ਤੁਸੀਂ ਉਹਦੇ ਨਾਲ ਰਲ ਗਏ ਹੋ।
ਹਾਂ।
ਆ ਸਾਹਮਣੇ ਦੇਖੋ, ਇਤਿਹਾਸ ਦੱਸ ਰਿਹਾ, ਸਾਹਮਣੇ ਕੁਰਸੀ ਤੇ ਬਹਿ ਕੇ ਆਪਣੇ ਤਖਤ ਤੇ ਸਾਹਮਣੇ ਨੌਕਰਾਂ ਨੂੰ ਕਹਿੰਦਾ ਮੇਰੇ ਸਾਹਮਣੇ ਜ਼ਹਿਰ ਪਿਲਾਓ।
ਹਾਂ। ਹਾਂ। ਹਾਂ, ਬਿਲਕੁਲ ਸਹੀ ਗੱਲ ਤੁਹਾਡੀ।
ਜੇ ਉਹ ਚਾਰ ਚਮਚੇ ਪਾਉਂਦੇ ਸੀ ਤੇ ਉਦੋਂ ਇਹਨੇ ਇੱਕ ਚਮਚਾ ਹੋਰ ਪਵਾਇਆ।
ਹਾਂ।
ਉੱਥੋਂ ਮਸਤਿਆ ਹਾਥੀ ਮੰਗਵਾਇਆ, ਨੌਕਰ ਨੂੰ ਕਿਹਾ ਵੀ ਇਹਦੀ ਸੁੰਡ ਤੇ ਮਾਰ। ਜਿਹਲੇ ਸੁੰਡ ਤੇ ਮਾਰਿਆ ਜ਼ਹਿਰ, ਹਾਥੀ ਫੜਕਾ ਕਰਦਾ ਡਿੱਗ ਪਿਆ।
ਅੱਛਾ।
ਇਹ ਮਹਾਰਾਜ ਨਰਾਇਣ ਜੀ ਉਹਲੇ ਇਸ ਗੱਲ ਤੇ ਆ ਗਏ ਵੀ ਯਾਰ ਅੱਗੇ ਵਾਕਿਆ ਮੇਰੇ ਨਾਲ ਨੌਕਰ ਲੜੇ ਸੀ ਵੀ ਇਹ ਤੇ ਕੰਮ ਖਰਾਬ ਆ। ਉਹਲੇ ਫੌਰਨ ਹੀ ਮਹਾਰਾਜ ਜਿਹੜੇ ਸਾਡੇ ਗੁਫਾ ਵਾਲੇ ਸ਼੍ਰੀ ਭਗਵਾਨ ਜੀ ਆ, ਇਹਨਾਂ ਦੀ ਤਾਰ ਨਾਲ ਤਾਰ ਮਿਲ ਗਈ ਆਪਣੇ ਚੇਲੇ ਦੇ ਨਾਲ। ਇਹਨੇ ਕਿਹਾ ਉਹ ਨਰਾਇਣ, ਛੇ ਤੂੰ ਜ਼ਹਿਰ ਦੇ ਪੀਤੇ, ਸੱਤਵਾਂ ਜਿਹੜਾ ਵਾ ਚੁੱਪ ਕਰਕੇ ਪੀ ਲੈ, ਤੈਨੂੰ ਅੰਮ੍ਰਿਤ ਆ।
ਵਾਹ ਜੀ।
ਅੰਦਰੋਂ ਅੰਦਰਾਂ ਦੀ ਤਾਰ ਖੜਕੀ, ਮਹਾਰਾਜ ਸੱਤਵਾਂ ਪੀ ਲਿਆ ਜੇਲੇ ਤੇ ਕੱਖ ਨਹੀਂ ਹੋਇਆ।
ਦੇਖੋ ਤੁਸੀਂ ਲੀਲਾ ਦੇਖੋ ਮਹਾਰਾਜ ਦੀ, ਸੱਤ ਪਿਆਲੇ ਜ਼ਹਿਰ ਦੇ ਪੀ ਲਏ ਜੀ। ਸੱਤ ਪਿਆਲੇ ਜ਼ਹਿਰ ਦੇ ਪੀਣ ਤੋਂ ਬਾਅਦ ਵੀ ਜਿਹੜਾ ਵਾ ਜੀ ਕੁਝ ਨਹੀਂ ਹੋਇਆ। ਔਰ ਮਹਾਰਾਜ ਦੀ ਲੀਲਾ ਹੀ ਹੈ ਜੀ ਇਹ। ਇਸ ਤੋਂ ਉੱਪਰ ਤਾਂ ਅਸੀਂ ਸ਼ਬਦਾਂ ਨਾਲ ਬਿਆਨ ਨਹੀਂ ਕਰ ਸਕਦੇ ਜੀ। ਸੋ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਸੋ ਹੋਰ ਵੀ ਜਿਹੜੇ ਆ ਜੀ, ਜੋ ਜੋ ਇੱਥੇ ਕੌਤਕ ਹੋਏ ਦੇ ਆ ਜੀ, ਜੋ ਜੋ ਇੱਥੇ ਦੇਖੋ ਉਸ ਸਮੇਂ ਦੀਆਂ ਲੀਲਾਵਾਂ ਹੋਈਆਂ ਵਾ, ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸੋ ਤੁਹਾਨੂੰ ਗੁਫਾ ਦੇ ਵੀ ਦਰਸ਼ਨ ਕਰਾਵਾਂਗੇ ਜੀ। ਸੋ ਹੋਰ ਵੀ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਜੀ। ਸੋ ਦੇਖੋ ਬਾਲ ਉਮਰ ਵਿੱਚ ਜਿਹੜੀਆਂ ਵਾ ਮਹਾਰਾਜ ਨੇ ਜਿਹੜੀਆਂ ਲੀਲਾਵਾਂ ਕੀਤੀਆਂ ਜੀ, ਉਹ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਸੀ। ਸੋ ਭਾਜੀ ਇਹ ਵੀ ਇੱਕ ਮੂਰਤੀ ਸਥਾਪਿਤ ਹੈ ਜੀ ਭਗਵਾਨ ਜੀ ਦੀ, ਇਹਦੇ ਬਾਰੇ ਥੋੜ੍ਹਾ ਦੱਸੋ ਸਾਨੂੰ।
ਦੇਖੋ ਜੀ, ਇਹ ਉਹਨਾਂ ਦਿਨਾਂ ਦੇ ਵਿੱਚ ਜਦੋਂ ਮਹਾਰਾਜ ਸ਼੍ਰੀ ਗੁਫਾ ਵਾਲੇ ਭਗਵਾਨ ਜੀ ਮਹਾਰਾਜ ਰ- ਜਦੋਂ ਇਹ ਕੌਤਕ ਚੱਲਿਆ ਖੰਡ ਰੇਤ ਦਾ, ਉਦੋਂ ਇੱਥੇ ਇੱਕ ਬੇੜੀਆ ਵੀ ਪੈਂਦਾ ਹੁੰਦਾ ਸੀ।
ਹਾਂਜੀ ਹਾਂਜੀ। ਹੂੰ।
ਉਹ ਬੇੜੀਆ ਬੱਚਿਆਂ ਨੂੰ ਚੁੱਕ ਕੇ ਤੇ ਲੈ ਜਾਂਦਾ ਸੀ।
ਹੂੰ।
ਸੰਗਤਾਂ ਨੇ ਫਿਰ ਮਹਾਰਾਜ ਦੇ ਚਰਨਾਂ 'ਚ, ਸ਼੍ਰੀ ਗੁਫਾ ਵਾਲੇ ਭਗਵਾਨ ਮਹਾਰਾਜ ਦੇ ਚਰਨਾਂ 'ਚ ਬੇਨਤੀ ਅਰਦਾਸ ਕੀਤੀ ਵੀ ਮਹਾਰਾਜ ਇਹ ਬੇੜੀਆ ਵੀ ਬੜਾ ਤੰਗ ਕਰਦਾ ਤੇ ਆਹ ਮੂਰਤੀ ਤੁਹਾਨੂੰ ਦੱਸ ਰਹੀ ਆ ਵੀ ਮਹਾਰਾਜ ਨੇ ਕੰਨੋਂ ਫੜਿਆ, ਉਹਨੇ ਕਿਹਾ ਬਸ ਪਈ, ਮੁੜ ਕੇ ਨਹੀਂ ਤੂੰ ਇੱਥੇ ਵੜਨਾ।
ਹੂੰ। ਹੂੰ। ਹੂੰ।
ਉਹ ਮਹਾਰਾਜ ਜਿਉਂ ਉਦੋਂ ਦਾ ਗਿਆ, ਐਹਲੇ ਬੜੀ ਮਹਾਰਾਜ ਦੀ ਕਿਰਪਾ ਵਾ, ਮੁੜ ਕੇ ਇਹ ਵੜਿਆ ਜੀ।
ਵਾਹ ਜੀ ਵਾਹ।
ਇਹ ਵੀ ਇੱਕ ਬੜਾ ਤਗੜਾ ਕੌਤਕ ਹੈ ਨਾ।
ਦੇਖੋ, ਦੱਸਦੇ ਵੀ ਉਸ ਸਮੇਂ 'ਚ ਇੱਥੇ ਜੰਗਲ ਹੁੰਦੇ ਸੀ, ਸਾਰਾ ਜੰਗਲ ਏਰੀਆ ਸੀ ਔਰ ਇਹ ਭੇੜੀਏ ਜਿਹੜੇ ਇੱਥੇ ਪੈਂਦੇ ਸੀ ਔਰ ਮਹਾਰਾਜ ਨੇ ਦੇਖੋ ਕੰਨੋਂ ਫੜ ਲਿਆ ਭੇੜੀਆ ਔਰ ਉਸ ਤੋਂ ਬਾਅਦ ਦੱਸਦੇ ਵੀ ਇਹ ਭੇੜੀਆ ਜਿਹੜਾ ਵਾ ਜੀ ਇਸ ਇਲਾਕੇ ਦੀ ਜੂਹ 'ਚ ਨਹੀਂ ਵੜਿਆ।
ਹਾਂ,
ਸੋ ਇਹ ਲੀਲਾਵਾਂ ਨੇ ਮਹਾਰਾਜ ਦੀਆਂ ਜਿਹੜੀਆਂ ਤੁਹਾਨੂੰ ਦੱਸ ਰਹੇ ਹਾਂ। ਸੋ ਇਹ ਪਵਿੱਤਰ ਗੁਫਾ ਜਿਹੜੀ ਹੈ ਜੀ, ਉਹਦੇ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ। ਇਹ ਪਵਿੱਤਰ ਗੁਫਾ ਵਾਲਾ ਮੰਦਿਰ ਜਿਹੜਾ ਕਿਹਾ ਜਾਂਦਾ ਜੀ, ਉਹਦਾ ਇਤਿਹਾਸ ਜਿਹੜਾ ਇਸ ਗੁਫਾ ਦੇ ਵਿੱਚ ਸਮਾਇਆ ਦਾ ਵਾ ਜੀ। ਸੋ ਇਹ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ। ਔਰ ਇੱਥੇ ਮੈਂ ਦੱਸ ਦੇਣਾ ਭਾਜੀ ਵੀ ਇਹ ਭਾਜੀ ਹੁਣ ਜਿਹੜੇ ਆ ਵੀ ਬੜੇ ਲੰਬੇ ਸਮੇਂ ਤੋਂ ਦਰਬਾਰ ਨਾਲ ਜੁੜੇ ਦੇ ਆ ਔਰ ਬਹੁਤ ਜ਼ਿਆਦਾ ਸੇਵਾ ਕਰਦੇ ਨੇ, ਤਨ ਮਨ ਤੋਂ ਸੇਵਾ ਕਰਦੇ ਨੇ। ਔਰ ਇਹ ਜਿੰਨੀ ਵੀ ਡਿਵੈਲਪਮੈਂਟ ਕੀਤੀ ਗਈ ਹੈ ਜੀ, ਇਹ ਮਹਾਰਾਜ ਰਘੁਬੀਰ ਦਾਸ ਜੀ ਵੱਲੋਂ ਕਰਵਾਈ ਗਈ ਆ ਔਰ ਇਹਨਾਂ ਭਾਜੀ ਉਹਨਾਂ ਨਾਲ ਹੋ ਕੇ ਜਿਹੜਾ ਵਾ ਜੀ ਸੇਵਾ ਚ ਕੀਤੀ ਆ। ਸੋ ਦਿਨ ਰਾਤ ਇੱਕ ਕੀਤਾ ਵਾ ਜੀ, ਬੜਾ ਵੱਡਾ ਉਪਰਾਲਾ ਵਾ। ਭਾਜੀ, ਆਪਣਾ ਨਾਮ ਹੀ ਤੁਸੀਂ ਦੱਸ ਦਿਓ।
ਮੇਰਾ ਨਾਮ ਠਾਕੁਰ ਜਨਕ ਰਾਜ ਹੈ।
ਠਾਕੁਰ ਜਨਕ ਦਾਸ। ਸੋ ਠਾਕੁਰ ਜਨਕ ਦਾਸ ਜੀ ਨੇ ਬਹੁਤ ਸੋਹਣਾ ਕੰਮ ਕੀਤਾ ਜੀ ਔਰ ਤਨ ਮਨ ਤੋਂ ਹੋ ਕੇ ਕੰਮ ਕਰ ਰਹੇ ਨੇ। ਸੋ ਠਾਕੁਰ ਜੀ, ਭਗਵਾਨ ਦੇ ਦਰਸ਼ਨ ਵੀ ਕਰਾ ਦਈਏ।
ਹਾਂ ਹਾਂ।
ਸੋ ਮੈਂ ਕੈਮਰਾਮੈਨ ਨੂੰ ਕਹਾਂਗਾ ਪਹਿਲਾਂ ਭਗਵਾਨ ਜੀ ਦੇ ਦਰਸ਼ਨ ਕਰਾ ਦਿਓ, ਉਸ ਤੋਂ ਬਾਅਦ ਗੁਫਾ ਦੇ ਦਰਸ਼ਨ ਕਰਾਣੇ ਅਸੀਂ। ਇਹ ਠਾਕੁਰ ਜੀ, ਭਗਵਾਨ ਜੀ ਬਾਰੇ ਵੀ ਥੋੜਾ ਦੱਸ ਦਿਓ।
ਦੇਖੋ ਜੀ, ਇਹ ਭਗਵਾਨ ਜੀ ਮਹਾਰਾਜ ਫਿਰ ਇੱਥੇ ਤਪ ਕਰਦੇ ਰਹੇ।
ਹਾਂ।
ਮਾਫ ਕਰਨਾ, ਇੱਥੇ ਇੱਕ ਬਾਬਾ ਸਾਹਿਬ ਰਿਆਣ ਵਾਲਾ ਵਾ ਉਹ ਲਗਭਗ ਸਾਡੇ ਥਾਣੇ ਦੇ ਨਾਲ ਹੀ ਪੈਂਦਾ ਉਹਨਾਂ ਦਾ ਡੇਰਾ।
ਜੀ, ਹਾਂਜੀ ਹਾਂਜੀ।
ਇਹਨਾਂ ਦੀ ਜਿਹੜੀ ਹੀ ਕਮਾਈ ਬਹੁਤ ਹੀ, ਤਪ ਬਹੁਤ, ਕੋਈ ਖਾਣ ਪੀਣ ਦਾ ਨਹੀਂ।
ਹਾਂ, ਹੂੰ
ਇਹਨਾਂ ਦਾ ਜਰਾ ਕੁ ਇਲਾਕੇ 'ਚ ਹੋ ਗਿਆ ਵੀ ਗੁਫਾ ਵਾਲੇ ਬੜੇ ਬਾਬੇ ਚੰਗੇ ਆ।
ਹੂੰ
ਉਹ ਜਿਹੜਾ ਬਾਬਾ ਸੀ ਨਾ ਸਾਹਿਬ ਰਿਆਣ ਵਾਲਾ, ਮਾਈਆਂ ਨਾਲ ਕੋਈ ਦੁੱਧ ਲੈ ਕੇ ਆਉਂਦੀਆਂ ਹੁੰਦੀਆਂ।
ਹੂੰ ਹੂੰ
ਉਹਨਾਂ ਨੇ ਪੁੱਛਿਆ ਵੀ ਮਾਈ, ਇਹ ਦੁੱਧ ਭਗਵਾਨ ਨੂੰ ਲੈ ਕੇ ਚੱਲੀਓ?
ਹੂੰ
ਉਹ ਕਹਿੰਦੀ ਹਾਂ ਬਾਬਾ ਜੀ, ਅਸੀਂ ਭਗਵਾਨ ਮਹਾਰਾਜ ਨੂੰ ਚੱਲੀਆਂ।
ਹੂੰ
ਉਹਨੇ ਕੀ ਕੀਤਾ ਵੀ ਆਪਣੇ ਹੈ ਉਹ ਵੀ ਕੋਈ ਕਲਾਮਾਤ ਵਾਲਾ ਸੀ, ਉਹਨੇ ਕੀ ਕੀਤਾ ਵੀ ਆਪਣੀ ਕਲਾਮਾਤ ਨਾਲ ਉਹਦੇ 'ਚ ਕਿਰਮ, ਦੁੱਧ 'ਚ ਕਿਰਮ ਪਾ ਤੇ।
ਹਾਂਜੀ ਹਾਂਜੀ ਹਾਂਜੀ। ਅੱਛਾ ਜੀ।
ਮਾਈਆਂ ਨੂੰ ਵੀ ਨਹੀਂ ਪਤਾ, ਡੋਲੂ ਦੁੱਧ ਦੇ ਭਰੇ, ਜਿਸ ਤਰ੍ਹਾਂ ਅੱਗੇ ਮਹਾਰਾਜ ਭਗਵਾਨ ਬਹਿੰਦੇ ਸੀ, ਬਾਲ ਰੂਪ ਦੀ ਗੱਲ ਹੈ ਜੀ ਇਹ।
ਹਾਂ, ਹਾਂਜੀ ਹਾਂਜੀ ਹਾਂਜੀ।
ਤੇ ਉਹ ਫਿਰ ਬੈਠੇ ਇੱਥੇ ਤੇ ਦੁੱਧ ਰੱਖਿਆ ਤੇ ਉਹਨਾਂ ਨੇ ਜਦੋਂ ਢੱਕਣ ਚੁੱਕਿਆ ਨਾ, ਉਹਨਾਂ ਨੇ ਮਾਈਆਂ ਨੂੰ ਨਹੀਂ ਕਿਹਾ ਤੇ ਕਹਿਣ ਲੱਗੇ ਵੀ ਮਾਈ, ਤੁਹਾਨੂੰ ਬਾਬਾ ਸ਼ਾਹ ਹਰਿਆਣਾ ਵਾਲਾ ਟੱਕਰਿਆ ਸੀ?
ਹੂੰ
ਹਾਂ ਮਹਾਰਾਜ ਜੀ, ਟੱਕਰਿਆ ਸੀ।
ਹੂੰ
ਕਹਿੰਦਾ ਅੱਜ ਮੇਰੇ ਕੋਲ ਤੇ ਦੁੱਧ ਬਹੁਤ ਆ ਜਾਣਾ ਤੇ ਤੁਸੀਂ ਨਾ ਦੁੱਧ, ਉਹਨਾਂ ਨੇ ਡੱਬਾ ਬੰਦ ਕਰਤਾ ਵੀ ਉਹਨਾਂ ਨੂੰ ਪਿਲਾ ਦਿਓ।
ਹੂੰ
ਹੁਣ ਉਹ ਦੇਖੋ, ਜੇ ਉਹਨੇ ਤਾਂ ਕੌਤਕ ਕੀਤਾ, ਜਿਹੜੇ ਦੁੱਧ ਮਾਈਆਂ ਲੈ ਆਈਆਂ, ਉਹ ਕਹਿੰਦੇ ਲੈ ਜਾਓ ਮਾਈਓ ਦੁੱਧ, ਮੈਂ ਪੀਣਾ ਹੀ ਨਹੀਂ।
ਹਾਂ,
ਉਹਨੂੰ ਪਤਾ ਸੀਗਾ ਵੀ ਮੈਂ ਤੇ ਕਿਰਮ ਪਾਏ ਆ ਵਿੱਚ ਵਿੱਚ ਹਰ ਇੱਕ ਜ਼ਮਾਨੇ 'ਚ ਜਦੋਂ ਮਰਜ਼ੀ ਹੋਵੇ, ਇੱਕ ਦੋ ਬੁੱਢੀਆਂ, ਇੱਕ ਦੋ ਮੁੰਡੇ ਨਿਆਣੇ ਐਕਟਿਵ ਵੀ ਹੁੰਦੇ ਆ।
ਪਾਏ ਦੇ ਵਿੱਚ। ਬਿਲਕੁਲ। ਬਿਲਕੁਲ।
ਉਹਦੇ 'ਚ ਇੱਕ ਮਾਈ ਉਹਨਾਂ ਦਿਨਾਂ 'ਚ ਬੜੀ ਐਕਟਿਵ ਸੀ, ਕਹਿੰਦੀ ਬਾਬਾ ਕੀ ਹੋਇਆ ਵਾ, ਫੜ ਹਾਂ।
ਹਾਂ ਹਾਂ।
ਜਿਸਲੇ ਉਹਨਾਂ ਢੱਕਣ ਪੁੱਟ ਕੇ ਦੇਖਿਆ ਤੇ ਉਹ ਮਹਾਰਾਜ ਜੀ ਦੁੱਧ ਅੰਮ੍ਰਿਤ ਵਰਗਾ ਹੋ ਗਿਆ।
ਹੂੰ
ਉਹਨੇ ਕਿਹਾ ਉਹ ਇਹ ਤੇ ਬਹੁਤ, ਇਹਦਾ ਮਤਲਬ ਇਹ ਮੇਰੇ ਤੋਂ ਵੀ ਤਾਂ ਵਾ।
ਹਾਂ।
ਉਹ ਮਹਾਰਾਜ ਇਹਨਾਂ ਨਾਲ ਇੱਥੇ ਲੜਾਈ ਕਰਨ ਆ ਗਿਆ ਤੇ ਕਹਿਣ ਲੱਗਾ ਵੀ ਤੂੰ ਇਸ ਤਰ੍ਹਾਂ ਨਹੀਂ।
ਅੱਛਾ ਜੀ।
ਉਹ ਕਹਿੰਦਾ ਯਾਰ ਚੱਲ ਤੂੰ ਹੀ ਵੱਡਾ ਸਹੀ, ਕੀ ਲੈਣਾ, ਸੰਤਾਂ ਨੂੰ ਨਹੀਂ ਇਹੋ ਜਿਹੀਆਂ ਗੱਲਾਂ ਸ਼ੋਭਾ ਦਿੰਦੀਆਂ, ਸਾਡੇ ਤੋਂ ਸੇਧ ਲੈਣੀ ਲੋਕਾਂ ਨੇ।
ਹਾਂ, ਬਿਲਕੁਲ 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 ਬਿਲਕੁਲ। ਹੂੰ
ਨਹੀਂ, ਇਹ ਇਸ ਤਰ੍ਹਾਂ ਨਹੀਂ, ਤੂੰ ਭਗਵਾਨ ਕੋ ਕੌਤਕ ਦੱਸ।
ਹੂੰ
ਕਹਿੰਦਾ ਕੌਤਕ? ਹਾਂ।
ਕਹਿੰਦਾ ਛੱਡ ਨਹੀਂ, ਨਹੀਂ ਇਹ ਤੂੰ ਦੱਸ। ਉਹਨਾਂ ਨੇ ਆਪਣਾ ਲੋਟਾ ਛੱਡਿਆ
ਆਕਾਸ਼ 'ਚ।
ਆਕਾਸ਼।
ਹਾਂਜੀ, ਆਕਾਸ਼।
ਹਾਂਜੀ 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 ਹਾਂਜੀ।
ਸ਼ਾਹ ਬੁਰਹਾਨ ਵਾਲੇ ਬਾਬੇ ਨੇ ਤਾਂ ਨੂੰ ਉੱਪਰ, ਤੇ ਇਹਨਾਂ ਨੇ ਆਪਣਾ ਖੜਾਵਾਂ ਤਾਂ ਨੂੰ ਭੇਜੀਆਂ।
ਖੜਾਵਾ।
ਉਹ ਲੋਟੇ ਦੇ ਉੱਪਰ ਖਡਾਮ ਰੱਖ ਕੇ ਤੇ ਲੋਟਾ ਥੱਲੇ ਆ ਗਿਆ।
ਥਾਨ।
ਵਾਹ ਜੀ ਵਾਹ।
ਦੇਖੋ ਇਹ ਕੋਤਕ ਛੋਟਾ ਨਹੀਂ।
ਉਹ ਤਾਂ ਬੜੀ ਵੱਡੀ ਗੱਲ ਹੈ ਜੀ।
ਉਹ ਜਿਹੜਾ ਫਿਰ ਬਾਬਾ ਸ਼ਾਹ ਬੁਰਹਾਨ ਵਾਲਾ ਸੀ, ਉਹਨਾਂ ਦੇ ਪੈਰੀ ਪੈ ਗਿਆ।
ਹਾਂ।
ਕਹਿੰਦਾ ਭਗਵਾਨ ਜੀ ਮੈਂ ਕਾਹਨੂੰਵਾਨ ਛੱਡਿਆ। ਕਹਿੰਦਾ ਨਹੀਂ, ਕਾਹਨੂੰਵਾਨ ਤੂੰ ਨਹੀਂ ਛੱਡਣਾ, ਕਾਹਨੂੰਵਾਨ ਮੈਂ ਛੱਡਾਂਗਾ। ਫੇਰ ਮਹਾਰਾਜ ਇੱਥੋਂ ਐਹਲੇ ਮੌਕੇ ਤੇ ਜਾ ਕੇ ਦੇਖੋ ਇਹਨਾਂ ਨੇ ਪੰਡੋਰੀ ਧਾਮ ਜਾ ਕੇ ਤੇ
ਉਹ ਵੀ ਆਬਾਦ ਕਰਨਾ ਸੀ ਨਾ।
ਹਾਂ, ਬਿਲਕੁਲ ਬਿਲਕੁਲ। ਪੰਡੋਹਾ ਜੀ, ਉਹ ਵੀ ਉਹ ਵੀ ਆਬਾਦ ਕਰਨਾ ਸੀ।
ਹਾਂ, ਉਹ ਵੀ ਆਬਾਦ ਕਰਨਾ ਸੀ। ਉਹ ਪਾਂਡਵਾਂ ਦਾ ਜੰਗਲ ਸੀ, ਉੱਥੇ ਇਹਨਾਂ ਨੇ ਬੈਠਣਾ ਸੀ, ਜਿਹੜੀ ਗੱਦੀ ਬਣਨੀ ਸੀ।
ਹਾਂ ਹਾਂ,
ਇਸ ਕਰਕੇ ਜਿਹੜੀ ਸ਼ਾਖਾ ਇੱਥੋਂ ਫਿਰ ਗਈ ਹੈ।
ਬਿਲਕੁਲ ਬਿਲਕੁਲ। ਦੇਖੋ ਫਿਰ ਕਾਹਨੂੰਵਾਨ ਤੋਂ ਮਹਾਰਾਜ ਜਿਹੜੇ ਆ ਜੀ ਪੰਡੋਰੀ ਧਾਮ ਜਿਹੜੇ ਆ ਗਏ ਆ ਔਰ ਉੱਥੇ ਜਾ ਕੇ ਫਿਰ ਆਬਾਦ ਕੀਤਾ ਪੰਡੋਰੀ ਧਾਮ ਨੂੰ ਵੀ। ਸੋ ਅੱਜ ਪੰਡੋਰੀ ਧਾਮ ਜਿਹੜੀਆਂ ਲਹਿਰਾਂ ਬਹਿਰਾਂ ਵਾ ਜੀ, ਔਰ ਭਗਵਾਨ ਜੀ ਦਾ ਇੰਨਾ ਕੁ ਉੱਥੇ ਕਿਰਪਾ ਵਾ ਜੀ।
ਵਾਹ ਜੀ ਵਾਹ।
ਸੋ ਮੈਂ ਕੈਮਰਾਮੈਨ ਨੂੰ ਕਹੂੰ ਥੋੜ੍ਹਾ ਭਾਜੀ ਇੱਧਰ ਆ ਜਾਓ, ਇਸ ਸਾਈਡ ਤੋਂ ਸ਼ਾਟ ਦਿਖਾਈਏ ਭਗਵਾਨ ਜੀ ਦਾ। ਸੋ ਅੰਦਰ ਤੁਹਾਨੂੰ ਗੁਫਾ ਦਾ ਵੀ ਜਿਹੜਾ ਦਿਖਾਉਂਦੇ ਆ ਜੀ। ਸੋ ਗੁਫਾ ਦੇ ਇਸ ਗੁਫਾ ਦਾ ਜਿਹੜਾ ਵਾ ਬਹੁਤ ਜ਼ਿਆਦਾ ਮਹੱਤਵ ਆ ਜੀ। ਸੋ ਤੁਹਾਨੂੰ ਗੁਫਾ ਦੇ ਦਰਸ਼ਨ ਵੀ ਹੁਣ ਕਰਾਉਂਦੇ ਆ ਜੀ। ਸੋ ਮਹਾਰਾਜ ਦਾ ਜਿਹੜਾ ਤਪ ਸਥਾਨ ਆ ਜੀ, ਉਹਦੇ ਹੁਣ ਤੁਹਾਨੂੰ ਦਰਸ਼ਨ ਕਰਾਉਣ ਲੱਗੇ ਆ। ਗੁਫਾ ਵਾਲਾ ਮੰਦਿਰ ਕਿਉਂ ਕਿਹਾ ਜਾਂਦਾ ਜੀ? ਸੋ ਗੁਫਾ ਦੇ ਤੁਹਾਨੂੰ ਦਰਸ਼ਨ ਕਰਾਉਣ ਲੱਗੇ ਆ ਜੀ। ਸੋ ਮੈਂ ਕੈਮਰਾਮੈਨ ਨੂੰ ਕਹਾਂਗਾ ਵੀ ਤੁਸੀਂ ਦਰਸ਼ਨ ਕਰਾਓ। ਇਹ ਪਵਿੱਤਰ ਗੁਫਾ ਵਾ ਜੀ, ਜਿਹਦੇ ਤੁਹਾਨੂੰ ਹੁਣ ਅਸੀਂ ਦਰਸ਼ਨ ਕਰਾ ਰਹੇ ਹਾਂ। ਸੋ ਮੈਂ ਕੈਮਰਾਮੈਨ ਨੂੰ ਕਹਾਂਗਾ ਥੋੜ੍ਹਾ ਝੁੱਕ ਕੇ ਜਾਇਓ, ਕਿਉਂਕਿ ਗੁਫਾ ਅੱਗੇ ਜਾ ਕੇ ਬਹੁਤ ਟਾਈਟ ਆ, ਔਰ ਝੁੱਕ ਕੇ ਤੁਸੀਂ ਆਰਾਮ ਨਾਲ ਜਾਇਓ। ਅੱਗੇ ਮੋਬਾਈਲ ਦੀ ਆਪਣੀ ਲਾਈਟ ਜਿਹੜੀ ਨਾਲ ਜ਼ਰੂਰ ਜਗਾ ਕੇ ਰੱਖਿਓ। ਸੋ ਭਗਵਾਨ ਜੀ ਦਾ ਜਿਹੜਾ ਵਾ ਜੀ ਤਪ ਸਥਾਨ ਆ। ਭਾਜੀ, ਇਹ ਜਿਹੜਾ ਤਪ ਸਥਾਨ, ਇੱਥੇ ਮਹਾਰਾਜ ਤਪ ਕਰਦੇ ਰਹੇ ਨੇ?
ਹਾਂਜੀ ਹਾਂਜੀ, ਇੱਥੇ ਮਹਾਰਾਜ ਇਹੋ ਗੁਫਾ ਵਾਲੇ ਸ਼੍ਰੀ ਭਗਵਾਨ ਜੀ ਮਹਾਰਾਜ ਨੇ ਬੜਾ ਚੱਕਰ ਫਿਰ ਤਪ ਕੀਤਾ।
ਹਾਂਜੀ
ਤਪ ਕਰਨ ਦੇ ਬਾਅਦ ਫਿਰ ਉਹ ਜਿਹੜਾ ਕੋਤਕ ਹੋਇਆ ਬਾਬੇ ਸ਼ਾਹ ਬੁਰਹਾਨ ਨਾਲ, ਇਹ ਫਿਰ ਉੱਥੇ ਚੱਲ ਗਏ।
ਹਾਂ ਹਾਂਜੀ, ਅੱਛਾ,
ਇਹਨਾਂ ਨੇ ਜਾ ਕੇ ਤੇ ਐਹਲੇ ਤੁਸੀਂ ਦੇਖੋ ਭਾਗ ਲਾਏ, ਨਿਆਰੇ ਬਿਆਰੇ ਉੱਥੇ ਹੋ ਰਹੇ ਆ।
ਵਾਹ ਜੀ।
ਜਿਹੜੇ ਸਤਿਗੁਰੂ ਜੀ ਇਹ
ਦੇਖੋ ਤੁਸੀਂ, ਇਤਿਹਾਸਿਕ ਔਰ ਪਵਿੱਤਰ ਸਥਾਨ ਹੈ ਜੀ ਮਹਾਰਾਜ ਭਗਵਾਨ ਦਾਸ ਜੀ ਦਾ। ਸੋ ਕੈਮਰਾਮੈਨ ਸਾਡਾ ਜਿਹੜਾ ਜੀ ਦਰਸ਼ਨ ਕਰਾ ਕੇ ਆ ਰਿਹਾ ਵਾਪਸ। ਸੋ ਇੱਕ ਇੱਕ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜੀ। ਮਹਾਰਾਜ ਭਗਵਾਨ ਦਾਸ ਜੀ ਦਾ ਇਹ ਪਵਿੱਤਰ ਸਥਾਨ ਆ ਜਿਹਦੇ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ ਜੀ। ਸੋ ਅੱਜ ਥੋੜੀ ਲਾਈਟ ਦੀ ਪ੍ਰੋਬਲਮ ਹੋ ਗਈ ਆ, ਜਿਹਦੇ ਕਰਕੇ ਥੋੜੀ ਮੁਸ਼ਕਲ ਆ ਰਹੀ ਆ, ਪਰ ਇਸ ਇਸ ਇਤਿਹਾਸਿਕ ਸਥਾਨ ਦੇ ਤੁਹਾਨੂੰ ਅਸੀਂ ਦਰਸ਼ਨ ਕਰਾ ਰਹੇ ਹਾਂ ਜੀ। ਸੋ ਮਹਾਰਾਜ ਭਗਵਾਨ ਦਾਸ ਜੀ ਦਾ ਤਪ ਸਥਾਨ ਜੀ। ਆਰਾਮ ਨਾਲ ਆਇਓ, ਆਰਾਮ ਨਾਲ ਬ੍ਰਦਰ, ਆਜੋ। ਜਿਹੜਾ ਇਤਿਹਾਸ ਆ ਜੀ ਗੁਫਾ ਵਾਲੇ ਮੰਦਿਰ ਦਾ, ਤੁਹਾਨੂੰ ਇਤਿਹਾਸ ਤੁਹਾਡੇ ਨਾਲ ਸਾਂਝਾ ਕੀਤਾ ਸੀ ਜੀ। ਸੋ ਦਰਸ਼ਨ ਕਰਾਏ ਤੁਹਾਨੂੰ ਗੁਫਾ ਦੇ। ਭਗਵਾਨ ਜੀ ਦਾ ਜਿਹੜਾ ਵਾ ਜੀ ਇੱਥੇ ਆਸ਼ੀਰਵਾਦ ਜਿਹੜਾ ਵਾ ਸੰਗਤਾਂ ਤੇ ਬਣਿਆ ਰਹਿੰਦਾ ਵਾ, ਖਾਸ ਕਰਕੇ ਕਾਹਨੂੰਵਾਨ ਦੇ ਸੀ। ਵੈਸੇ ਤਾਂ ਦੇਸ਼ ਭਰ ਦੇ ਵਿੱਚ ਜਿਹੜਾ ਜੀ ਵਿਦੇਸ਼ਾਂ 'ਚ ਮਹਾਰਾਜ ਦਾ ਜਿਹੜਾ ਆਸ਼ੀਰਵਾਦ ਰਹਿੰਦਾ ਵਾ। ਸੋ ਕਾਹਨੂੰਵਾਨ ਦੇ ਲੋਕਾਂ ਦੇ ਜਿਹੜਾ ਜੀ ਮਹਾਰਾਜ ਦੀ ਕਿਰਪਾ, ਅਪਾਰ ਕਿਰਪਾ ਰਹਿੰਦੀ ਹੈ ਜੀ। ਔਰ ਇਹ ਤਸਵੀਰਾਂ ਭਾਜੀ ਸਾਂਝੀਆਂ ਕਰਿਓ। ਸੋ ਭਾਜੀ, ਇਸ ਮੂਰਤੀ ਬਾਰੇ ਵੀ ਥੋੜ੍ਹਾ ਦੱਸਿਓ ਸਾਨੂੰ।
ਹਾਂਜੀ, ਇਹ ਵੀ ਮਹਾਰਾਜ ਦੀ ਬਾਲਪਨ ਦੀ ਮੂਰਤੀ ਆ।
ਹਾਂ।
ਤੇ ਉਦੋਂ ਸੰਗਤਾਂ ਇੱਥੇ ਆਉਂਦੀਆਂ ਹੁੰਦੀਆਂ ਸੀ ਤੇ ਇਸ ਤਰ੍ਹਾਂ ਆਪਣੇ ਜਨਕਾਰੇ ਲਾਉਣ ਦੇ, ਉਹਨਾਂ ਦੀ ਜੈ ਜੈ ਕਰਨ ਦੇ ਦੇ ਆ ਤੇ ਜੈ ਜੈਕਾਰ ਕਰਕੇ ਘੜੀ ਕੁ, ਮਤਲਬ ਜਿੱਦਾਂ ਸਤਸੰਗ ਤੁਹਾਨੂੰ ਪਹਿਲਾਂ ਦੱਸਿਆ ਵੀ ਮਾਈਆਂ ਆਉਂਦੀਆਂ ਰਹੀਆਂ, ਉਸ ਹਿਸਾਬ ਨਾਲ ਸੰਗਤਾਂ ਆਈਆਂ ਵਾ, ਉਹਨਾਂ ਦੀ ਜੈ ਜੈਕਾਰ ਹੋ ਰਹੀ ਆ, ਆਪਣੇ ਆਨੰਦ ਮੰਗਲਾਚਾਰ ਗਾ ਰਹੇ ਆ, ਮਹਾਰਾਜ ਇਹਨਾਂ ਨੂੰ ਆਸ਼ੀਰਵਾਦ ਦੇ ਰਿਹਾ।
ਹਾਂਜੀ। ਹਾਂਜੀ ਹਾਂਜੀ ਹਾਂ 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 ਹੂੰ ਅੱਛਾ, ਇੱਥੇ ਲੰਗਰ ਭੰਡਾਰੇ ਵੀ ਕਹਿੰਦੇ ਹੁਣ ਚੱਲਦੇ ਆ ਜੀ?
ਹਾਂਜੀ, ਫੇਰ ਇੱਥੇ ਕੀ ਹੋਇਆ ਵੀ ਇਹ ਜਿਹੜੇ ਸਾਡੇ ਮਹਾਰਾਜ ਸ਼੍ਰੀ ਰਘਵੀਰ ਦਾਸ ਮਹਾਰਾਜ ਜੀ ਬੈਠੇ ਆ ਨਾ, ਉਹਨਾਂ ਨੇ ਇੱਥੇ ਗੁਫਾ ਦੇ ਉੱਪਰ ਸਤਸੰਗ ਕੀਰਤਨ ਚਾਲੂ ਕਰਾਇਆ।
ਹਾਂ ਹਾਂ ਅੱਛਾ ਜੀ।
ਇਹਨਾਂ ਮਾਈਆਂ ਨੂੰ ਕਿਹਾ ਵੀ ਮਾਈਓ, ਤੁਸੀਂ ਇੱਥੇ ਗੁਫਾ ਤੇ
ਮਾਈਆਂ
ਸਤਸੰਗ ਕਰ।
ਸ- ਸਤਸੰਗ ਕਰੋ।
ਨੇ ਸੇਵਾ ਮੰਗੀ।
ਹਾਂ,
ਇਹਨਾਂ ਨੇ ਸੇਵਾ ਮੰਗੀ, ਕਹਿੰਦੇ ਤੁਸੀਂ ਸਤਸੰਗ ਕਰਿਆ ਕਰੋ।
ਠੀਕ ਠੀਕ ਹੈ।
ਇਹਨਾਂ ਨੇ ਕੁਛ ਚਿਰ ਸਤਸੰਗ ਕੀਤਾ, ਉਹਦੇ ਵਿੱਚੋਂ ਫਿਰ ਦਰਬਾਰ ਗਏ।
ਹੂੰ
ਸਤਸੰਗ ਦੇ ਵਿੱਚੋਂ ਹੀ ਮਹਾਰਾਜ ਨੇ ਸ਼੍ਰੀ ਰਘਵੀਰ ਦਾਸ ਜੀ ਦੀ ਕਿਰਪਾ ਸਦਕੇ, ਗੁਫਾ ਵਾਲੇ ਦੀ ਕਿਰਪਾ ਸਦਕੇ, ਇੱਥੇ ਹੁਣ ਇਹਨਾਂ ਦੀ ਕਿਰਪਾ ਬਦੌਲਤ ਇੱਥੇ ਹੁਣ ਮੱਸਿਆ ਦਾ ਲੰਗਰ ਵੀ ਚਾਲੂ ਹੁੰਦਾ।
ਹੂੰ ਵਾਹ ਜੀ,
ਹਰ ਮਹੀਨੇ ਮੱਸਿਆ ਨੂੰ ਸਵੇਰੇ ਲਗਭਗ ਨੌ ਵਜੇ ਸੁੰਦਰਕਾਂਡ ਪਾਠ ਰੱਖ ਦਿਆ ਜਾਂਦਾ ਵਾ। ਗਿਆਰਾਂ ਕੁ ਵਜੇ ਦੇ ਲਗਭਗ ਉਹਨਾਂ ਦੇ ਭੋਗ ਪਾਏ ਜਾਂਦੇ ਹਨ। ਉਹਦੇ ਮਗਰੋਂ ਸਤਸੰਗ, ਡੇਢ ਵਜੇ ਨਾਲ ਫਿਰ ਗੁਰੂ ਦਾ ਅਟੁੱਟ ਲੰਗਰ ਹਰ ਮਹੀਨੇ ਇੱਥੇ ਗੁਫਾ ਮੰਦਿਰ ਤੇ ਬਣਾਇਆ ਜਾਂਦਾ।
ਵਾਹ ਜੀ ਵਾਹ।
ਸੋ ਇਹ ਜਿਹੜਾ ਵਾ ਜੀ, ਇਹ ਤਸਵੀਰਾਂ ਸਾਂਝੀਆਂ ਕੀਤੀਆਂ ਵਾ, ਇਤਿਹਾਸ ਤੁਹਾਨੂੰ ਦੱਸਿਆ ਵਾ ਜੀ, ਲੰਗਰ ਭੰਡਾਰੇ ਚੱਲਦੇ ਆ ਔਰ ਮਹਾਰਾਜ ਭਗਵਾਨ ਦਾਸ ਜੀ ਦਾ ਆਸ਼ੀਰਵਾਦ ਜਿਹੜਾ ਵਾ ਸੰਗਤਾਂ ਦੇ ਹਮੇਸ਼ਾ ਬਣਿਆ ਰਹਿੰਦਾ ਵਾ ਜੀ। ਸੋ ਇੱਕ ਇੱਕ ਤਸਵੀਰ ਤੁਹਾਡੇ ਨਾਲ ਸਾਂਝੀ ਕੀਤੀ ਹੈ ਜੀ। ਅਸੀਂ ਤਕਰੀਬਨ ਤੁਹਾਡੇ ਨਾਲ ਵਾਅਦਾ ਕੀਤਾ ਸੀ ਕਿ ਅਸੀਂ ਆਪਣੇ ਗੁਰਦਾਸਪੁਰ ਪਠਾਨਕੋਟ ਇਲਾਕੇ ਦੇ ਜਿੰਨੇ ਵੀ ਧਾਰਮਿਕ ਸਥਾਨ ਆ ਜੀ, ਉਹਨਾਂ ਦੇ ਤੁਹਾਨੂੰ ਰੂਬਰੂ ਕਰੀਦਾ ਵਾ, ਉਹਨਾਂ ਦੇ ਦਰਸ਼ਨ ਕਰਾਈਦੇ ਆ, ਕਿਉਂਕਿ ਜਿਹੜੀਆਂ ਸੰਗਤਾਂ ਜਿਹੜੀਆਂ ਵਾ ਨਹੀਂ ਪਹੁੰਚ ਸਕਦੀਆਂ ਦੁਬਾਰੇ ਤੇ ਉਹਨਾਂ ਨੂੰ ਘਰ ਬੈਠਿਆਂ ਨੂੰ ਅਸੀਂ ਦਰਸ਼ਨ ਕਰਾਉਂਦੇ ਆ ਜੀ। ਸੋ ਅੱਜ ਤੁਹਾਨੂੰ ਅਸੀਂ ਲੈ ਕੇ ਆਏ ਸੀ ਜੀ ਕਾਹਨੂੰਵਾਨ ਦੇ ਗੁਫਾ ਵਾਲੇ ਮੰਦਿਰ। ਸੋ ਇਹ ਗੁਫਾ ਵਾਲਾ ਮੰਦਿਰ ਜਿਹੜਾ ਵਾ ਜੀ, ਗੁਫਾ ਦੇ ਵੀ ਤੁਹਾਨੂੰ ਦਰਸ਼ਨ ਕਰਾਏ ਆ। ਮਹਾਰਾਜ ਭਗਵਾਨ ਦਾਸ ਜੀ ਦੀ ਲੀਲਾ ਜਿਹੜੀਆਂ ਉਹ ਵੀ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਵਾ ਜੀ, ਕਿਉਂਕਿ ਮਹਾਰਾਜ ਜੀ ਦਾ ਬਚਪਨ ਜਿਹੜਾ ਵਾ ਸਾਰਾ ਇੱਥੇ ਕਾਹਨੂੰਵਾਨ 'ਚ ਗੁਜ਼ਰਿਆ ਜੀ। ਸੋ ਮਹਾਰਾਜ ਦਾ ਜਨਮ ਜਿਹੜਾ ਉਹ ਵੀ ਕਾਹਨੂੰਵਾਨ 'ਚ ਹੋਇਆ ਵਾ। ਸੋ ਇੱਕ ਇੱਕ ਤਸਵੀਰ ਤੁਹਾਡੇ ਨਾਲ ਸਾਂਝੀ ਕੀਤੀ ਆ ਔਰ ਮਹਾਰਾਜ ਭਗਵਾਨ ਦਾਸ ਜੀ ਦੀ ਜਿਹੜੀਆਂ ਲੀਲਾਵਾਂ ਸੀ ਉਹ ਵੀ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਵਾ ਜੀ। ਸੋ ਆਉਣ ਵਾਲੇ ਸਮੇਂ 'ਚ ਅਸੀਂ ਹੋਰ ਵੀ ਜਿਹੜੇ ਇਤਿਹਾਸਕ ਸਥਾਨ ਨੇ ਸਾਡੇ ਇਲਾਕੇ ਦੇ, ਉਹ ਵੀ ਤੁਹਾਨੂੰ ਦਿਖਾਵਾਂਗੇ, ਉਹਦੇ ਵੀ ਦਰਸ਼ਨ ਕਰਾਵਾਂਗੇ ਜੀ। ਸੋ ਅੱਜ ਤੁਹਾਨੂੰ ਅਸੀਂ ਦਰਸ਼ਨ ਕਰਾਏ ਜੀ ਗੁਫਾ ਵਾਲੇ ਮੰਦਿਰ ਤੇ। ਸੋ ਵੱਧ ਤੋਂ ਵੱਧ ਇੱਕ ਮੈਂ ਬੇਨਤੀ ਕਰਾਂਗਾ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਇਸ ਖਬਰ ਨੂੰ ਵੱਧ ਤੋਂ ਵੱਧ, ਕਿਉਂਕਿ ਜਿਹੜੇ ਲੋਕ ਨਹੀਂ ਦੁਬਾਰੇ ਤੇ ਆਏ ਜਾਂ ਇੱਥੇ ਨਹੀਂ ਪਹੁੰਚ ਸਕੇ, ਉਹਨਾਂ ਨੂੰ ਘਰ ਬੈਠਿਆਂ ਨੂੰ ਦਰਸ਼ਨ ਹੋ ਸਕਣ। ਸੋ ਇਸ ਕਰਕੇ ਬੇਨਤੀ ਆ ਵੀ ਜ਼ਿਆਦਾ ਤੋਂ ਜ਼ਿਆਦਾ ਖਬਰ ਨੂੰ ਸ਼ੇਅਰ ਕਰਿਆ ਕਰੋ, ਚੈਨਲ ਨੂੰ ਫੋਲੋ ਕਰਿਆ ਕਰੋ, ਲਾਈਕ ਕਰਿਆ ਕਰੋ, ਆਪਣੇ ਕਮੈਂਟ ਵੀ ਦਿਆ ਕਰੋ ਔਰ ਮਹਾਰਾਜ ਭਗਵਾਨ ਦਾਸ ਜੀ ਦਾ ਨਾਮ ਲਿਖ ਕੇ ਥੱਲੇ ਜਿਹੜਾ ਕਮੈਂਟ ਜ਼ਰੂਰ ਕਰਿਆ ਕਰੋ, ਪੰਡੋਰੀ ਧਾਮ ਦੀ ਜੈ ਲਿਖਿਆ ਕਰੋ। ਸੋ ਇਹ ਪੰਡੋਰੀ ਧਾਮ ਦੀਆਂ ਲੀਲਾਵਾਂ ਜਿਹੜੀਆਂ ਜੀ ਉਹ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਵਾ। ਸੋ ਹੋਰ ਵੀ ਜਿਹੜੀਆਂ ਮਹਾਰਾਜ ਦੀਆਂ ਲੀਲਾਵਾਂ ਜੀ ਆਉਣ ਵਾਲੇ ਸਮੇਂ 'ਚ ਉਹ ਵੀ ਇਸੇ ਤਰ੍ਹਾਂ ਨਾਲ ਸਾਂਝੀਆਂ ਕਰਾਂਗੇ ਜੀ। ਸੋ ਗੁਰਦਾਸਪੁਰ ਤੋਂ ਵਿਜੇ ਸ਼ਰਮਾ ਦੇ ਨਾਲ ਰਜਿੰਦਰ ਸਿੰਘ ਦੀ ਵਿਸ਼ੇਸ਼ ਰਿਪੋਰਟ।